ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਜ਼ਿਲ੍ਹੇ ਸੰਗਰੂਰ ਦੇ ਭਵਾਨੀਗੜ੍ਹ ਤੋਂ ਇੱਕ ਸਾਹਮਣੇ ਖਬਰ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਪਿਆ ਇਹ ਘਰਾ ਘਰ ਸੁੰਨ ਸਰਾਏ ਇੱਕ ਆਪਣੇ ਆਪ ਸਵਾਲੀਆ ਨਿਸ਼ਾਨ ਪੈਦਾ ਕਰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਕੁਝ ਦਿਨ ਪਹਿਲਾਂ ਕੋਈ ਜੁਗਨੂ ਨਾਮ ਦੇ ਪਿੰਡ ਫੱਗੋਵਾਲ ਦਾ, ਜੋ ਕੈਨੇਡਾ ਵਿੱਚ ਰਹਿੰਦੇ ਹਨ, ਉਹਨਾਂ ਵੱਲੋਂ ਇੱਕ ਪੰਜਾਬ ਦੇ ਮੁੱਖ ਮੰਤਰੀ ਦੀ ਵੀਡੀਓ ਪਾਈ ਜਾਂਦੀ ਹੈ, ਜਿਸ ਨੂੰ ਲੈ ਕੇ ਇੱਕ ਸੋਸ਼ਲ ਮੀਡੀਆ ਤੇ ਪਲੇਟਫਾਰਮ ਤੇ ਆਮ ਨਜ਼ਰ ਆ ਰਹੀਆਂ ਹਨ, ਜਿਸ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ। ਉਹਨਾਂ ਦੇ ਕੁਝ ਰਿਸ਼ਤੇਦਾਰ ਜੋ ਪਿੰਡ ਫੱਗੋਵਾਲਾ ਵਿਖੇ ਰਹਿੰਦੇ ਸਨ, ਉਹਨਾਂ ਦੇ ਕੁਝ ਨੌਜਵਾਨਾਂ ਨੂੰ ਪੰਜਾਬ ਪੁਲਿਸ ਵੱਲੋਂ ਲੈ ਕੇ ਜਾਇਆ ਗਿਆ ਹੈ, ਜਿਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਵਿਨਰਜੀਤ ਸਿੰਘ ਗੋਲਡੀ ਵੱਲੋਂ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ ਤੇ ਉਹਦੇ ਘਰ ਦੇ ਵਿੱਚ ਪਹੁੰਚ ਕੇ ਉਹਨਾਂ ਦਾ ਹਾਲ ਚਾਲ ਜਾਣਿਆ ਗਿਆ ਹੈ। ਤਸਵੀਰਾਂ ਦੇਖ ਸਕਦੇ ਹੋ, ਘਰ ਨੂੰ ਲੱਗੇ ਹੋਏ ਜਿੰਦੇ ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ। ਇਸ ਮੌਕੇ ਉਹਨਾਂ ਦੇ ਨਾਲ ਸ਼ਹਿਰੀ ਪ੍ਰਧਾਨ ਤਜਿੰਦਰ ਸਿੰਘ ਸੰਘਰੇੜੀ ਅਤੇ ਹਰਜਿੰਦਰ ਸਿੰਘ ਜਲਾਨ ਵੀ ਪਹੁੰਚੇ ਹੋਏ ਹਨ। ਜਦ ਇਸ ਮੌਕੇ ਉਹਨਾਂ ਵੱਲੋਂ ਫੱਗੂਵਾਲੇ ਦੇ ਪਿੰਡ ਵਿੱਚੋਂ ਤੁਰ ਕੇ ਫੱਗੂਵਾਲੇ ਦੇ ਬੱਸ ਅੱਡੇ ਦੇ ਉੱਪਰ ਆ ਕੇ ਬੈਠਿਆ ਗਿਆ। ਤਸਵੀਰਾਂ ਵੀ ਦੇਖ ਸਕਦੇ ਹੋ, ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਵਿਨਰਜੀਤ ਸਿੰਘ ਗੋਲਡੀ ਵੱਲੋਂ ਤੁਰ ਕੇ ਫੱਗੂਵਾਲ ਦੇ ਬੱਸ ਅੱਡੇ ਤੇ ਪਹੁੰਚਦੇ ਹਨ ਤੇ ਇਸ ਮੌਕੇ ਉਹਨਾਂ ਨੇ ਕੀ ਕੀ ਕਿਹਾ, ਆਓ ਸਾਨੂੰ ਸੁਣਾਉਣਾ। ਇਸ ਸੰਬੰਧੀ ਜਦੋਂ ਪੰਜਾਬ ਪੁਲਿਸ ਦਾ ਪੱਖ ਜਾਣਨ ਲਈ ਭਵਾਨੀਗੜ੍ਹ ਪਹੁੰਚੇ ਤਾਂ ਐਸਐਚਓ ਸਾਹਿਬ ਵੱਲੋਂ ਕੋਈ ਪੱਕਾ ਜਵਾਬ ਨਹੀਂ ਦਿੱਤਾ ਗਿਆ। ਇਸ ਮੁੱਦੇ ਨੂੰ ਲੈ ਕੇ ਕੀ ਬੋਲਦੇ ਨਜ਼ਰ ਆ ਰਹੇ ਨੇ, ਆਓ ਤੁਹਾਨੂੰ ਸੁਣਾਉਣਾ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਵਿਨਰਜੀਤ ਸਿੰਘ ਗੋਲਡੀ।
ਮਿਲਦੇ ਆ ਐਸਐਸਪੀ ਸਾਹਿਬ ਨਾਲ ਗੱਲ ਕਰਕੇ ਉਹਨਾਂ ਦਾ ਟਾਈਮ ਲੈ ਕੇ ਹੁਣੇ ਜਾਂਦੇ ਆ ਉਹਨਾਂ ਕੋਲੇ। ਤੇ ਇਹਦੇ ਬਾਰੇ ਇਹ ਜਿਹੜੀ ਗੱਲਬਾਤ ਅਸੀਂ ਚਿੱਠੀ ਵੀ ਕਹਿ ਕੇ ਇੱਕ ਦਰਖਾਸਤ ਸਾਡੇ ਵੱਲੋਂ ਲਿਖਾ ਕੇ ਹੁਣੇ ਤਿਆਰ ਹੋ ਕੇ ਤੇ ਐਸਐਸਪੀ ਸਾਹਿਬ ਨੂੰ ਮਿਲਦੇ ਆ, ਕਰਦੇ ਆ ਗੱਲਬਾਤ। ਤੇ ਅੱਜ ਉਹਨਾਂ ਨੂੰ ਇਹ ਗੱਲ ਕਹਿਣੀ ਹੈ ਕਿ ਭਾਈ ਇਹ ਬੰਦੇ ਨੂੰ ਝੂਠਾ ਮੁਕੱਦਮਾ ਹੈ, ਝੂਠੀ ਗੱਲਬਾਤ ਹੈ, ਉਹਦੇ 'ਚ ਜਿਹੜਾ ਨਾਮਜ਼ਦ ਕੀਤਾ ਹੈ ਉਹਦੇ 'ਚ ਉਹਨੂੰ ਬਾਹਰ ਕਰੋ ਤੇ ਬੰਦਾ ਸਾਡਾ ਰਿਹਾ ਕਰੋ।
ਤਿੰਨ ਜੀ,
ਜੇ ਉਹ ਤਿੰਨੇ ਤਿੰਨੇ ਬੰਦੇ ਤਿੰਨੇ ਬੰਦੇ ਰੋਮੀ, ਜੱਸੀ ਤੇ ਰੋਮੀ, ਇਹ ਤਿੰਨੇ ਬੰਦਿਆਂ ਦਾ ਕਿਸੇ ਦੇ ਕੋਈ ਕਨੈਕਸ਼ਨ ਨਹੀਂ ਹੈ।
ਤਿੰਨ ਜੀ।
ਅਸੀਂ ਕਲੀਅਰ ਕੱਟ ਹੈ, ਜੇ ਪੁਲਿਸ ਜਾਂ ਪੰਜਾਬ ਸਰਕਾਰ ਇਹ ਹੱਲ ਨਹੀਂ ਕਰਦੀ ਤਾਂ ਉਹ ਤੋਂ ਬਾਅਦ ਬਹੁਤ ਵੱਡੇ ਪੱਧਰ ਤੇ ਜਿਵੇਂ ਪਹਿਲਾਂ ਸੰਘਰਸ਼ ਹੋਇਆ ਸੀ ਬੀਬੀ ਭਰਾਜ ਵੇਲੇ, ਇਹ ਫਿਰ ਹੁਣ ਮੁੱਖ ਮੰਤਰੀ ਦੇ ਖਿਲਾਫ ਸੰਘਰਸ਼ ਹੋਊਗਾ। ਬਸ ਸਿੱਧੀ ਜੀ ਗੱਲ।
ਇੱਕ ਵੱਡੀ ਚਰਚਾ ਵੀ ਆਪਣਾ ਫੱਗੂ ਵਾਲੇ ਦੇ ਸੋਲਾਂ ਸਤਾਰਾਂ ਫੋਨ ਪੁਲਿਸ ਨੇ ਹੋਰ ਟਰੇਸ ਤੇ ਲਾਏ ਹੋਏ ਨੇ, ਕੀ ਇਹਦੇ ਬਾਰੇ ਕੀ ਕਹੋ?
ਪੁਲਿਸ ਦੇ ਮੈਂ ਤਾਂ ਇਹ ਲੱਗਦਾ ਕਿ ਐਮਰਜੈਂਸੀ ਪਚੱਤਰ ਵਾਲੀ ਨੂੰ ਇਹ ਮਾਤ ਪਾਉਣਗੇ ਸਾਰੇ। ਪਚੱਤਰ ਉੱਨੀ ਸੌ ਪਚੱਤਰ ਜੋ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ ਨਾ, ਉਦੋਂ ਇਹ ਕਹਿੰਦੇ ਸੀ ਵੀ ਹਰ ਘਰ ਦੇ ਵਿੱਚੋਂ ਲੋਕਾਂ ਨੂੰ ਚੱਕ ਲਓ, ਪਰ ਅੱਜ ਦੇ ਹਾਲਾਤ ਇਹ ਨੇ ਕਿ ਹਰ ਬੰਦੇ ਤੇ ਚੈੱਕ ਰੱਖ ਕੇ ਕੋਈ ਬੰਦਾ ਸਰਕਾਰ ਦੀ ਕਿਸੇ ਕਮੀ ਨੂੰ ਜਿਹੜਾ ਉਹਨੂੰ ਜੇ ਕਿਤੇ ਨਸ਼ਰ ਕਰਦਾ, ਬਾਹਰ ਕੱਢਦਾ, ਤਾਂ ਉਹਦੇ ਤੇ ਕਾਰਵਾਈ ਸਰਕਾਰ ਨਾਲ ਦੀ ਨਾਲ ਕਰਨ ਵਾਸਤੇ ਤੱਤੀ ਹੋ ਜਾਂਦੀ ਹੈ। ਤੇ ਜਿਹੜੇ ਅੱਜ ਪੰਜਾਬ ਦੇ ਵਿੱਚ ਕਤਲੋਗਾਰਤ ਹੋ ਰਹੀ ਹੈ, ਲੁੱਟ ਖੋਹ ਹੋ ਰਹੀ ਹੈ, ਉਹਦੇ ਤੇ ਕੋਈ ਚਰਚਾ ਨਹੀਂ ਹੈ, ਪੰਜਾਬ ਦੀ ਤਰੱਕੀ ਤੇ ਕੋਈ ਚਰਚਾ ਨਹੀਂ ਹੈ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਭਾਈ ਮਾਨ ਸਾਹਿਬ, ਇਹ ਜਗਮਨ ਜਿਹੜਾ ਤੁਸੀਂ ਸਮਰਾ ਹੈ, ਇਹ ਉਹ ਬੰਦਾ ਹੈ ਜਿਹਦੇ ਘਰੇ, ਜਿਹਦੇ ਦਾਦੇ ਦੀ ਸਮਾਧ ਤੇ ਤੁਸੀਂ ਮੱਥਾ ਟੇਕ ਕੇ ਦੋ ਹਜ਼ਾਰ ਚੌਦਾਂ ਚ ਸਿਆਸਤ ਸ਼ੁਰੂ ਕੀਤੀ ਸੀ। ਇਹ ਉਹ ਪਰਿਵਾਰ ਹੈ, ਉਹ ਪਿੰਡ ਹੈ ਇਹ ਜਿੱਥੋਂ ਤੁਹਾਡੀ ਸਿਆਸਤ ਦੀ ਜੇ ਕਹੀਏ ਨੀਂਹ ਰੱਖੀ ਗਈ ਸੀ। ਪਹਿਲੀ ਇੱਟ ਜਿਹੜੀ ਸੀ ਉਹ ਫੱਗੂ ਵਾਲੇ ਚੋਂ ਰੱਖੀ ਗਈ ਸੀ, ਤੇ ਅੱਜ ਤੁਸੀਂ ਉਹ ਫੱਗੂ ਵਾਲੇ ਉਹਨਾਂ ਬੰਦਿਆਂ ਦੇ, ਤੁਹਾਡਾ ਜਗਮਨ ਨਾਲ ਕੀ ਹੈ, ਤੁਹਾਡਾ ਕੀ ਰੌਲਾ ਹੈ, ਸਾਨੂੰ ਇਹਦੇ ਤੱਕ ਕੋਈ ਮਤਲਬ ਨਹੀਂ। ਆ ਪਿੰਡ ਵਾਲਿਆਂ ਨੂੰ ਕਿਸੇ ਨੂੰ ਹੈ ਭਾਈ ਮਤਲਬ ਕਿਸੇ ਦਾ?
ਨਾ ਜੀ ਨਾ, ਨਾ ਕਿਸੇ ਨੂੰ ਕੋਈ।
ਕਿਸੇ ਦਾ ਕੋਈ ਮਤਲਬ ਨਹੀਂ। ਸਾਡਾ ਮਕਸਦ ਇਹ ਹੈ ਵੀ ਸਾਡਾ ਬੰਦਾ ਨਜਾਇਜ਼ ਫੜੇ ਨੇ ਸਾਡੇ ਤਿੰਨੇ ਮੁੰਡੇ, ਤਿੰਨੇ ਮੁੰਡੇ ਜਿਹੜੇ ਨਜਾਇਜ਼ ਫੜੇ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ। ਤੁਸੀਂ ਕਿਸੇ ਤੇ ਪਰਚਾ ਦਿਓ, ਤੁਸੀਂ ਨਾ ਦਿਓ, ਤੁਹਾਡੀ ਵੀਡੀਓ ਅਸਲੀ ਹੈ, ਤੁਹਾਡੀ ਵੀਡੀਓ ਨਕਲੀ ਹੈ, ਤੁਸੀਂ ਕੀ ਕਰਦੇ ਰਹੇ ਹੋ ਕੀ ਨਹੀਂ ਕਰਦੇ ਰਹੇ, ਸਾਡੇ ਦੇ ਨਾਲ ਕੋਈ ਤਾਲੁਕ ਨਹੀਂ। ਦੋ ਹੀ ਚੀਜ਼ਾਂ ਨੇ, ਇੱਕ ਸਾਡੇ ਮੁੰਡਿਆਂ ਨੂੰ ਰਿਹਾ ਕਰਨਾ, ਦੂਜੀ ਪੰਜਾਬ ਦੇ ਮੁੱਖ ਮੰਤਰੀ ਦੀ ਜਿਹੜੀ ਕੁਰਸੀ ਹੈ ਉਹਦੀ ਗਰਿਮਾ ਨੂੰ ਬਹਾਲ ਰੱਖਣਾ। ਇਹ ਵੀ ਬਹੁਤ ਜ਼ਰੂਰੀ ਹੈ। ਜੇ ਕੋਈ ਬੰਦਾ, ਅਸੀਂ ਪਹਿਲਾਂ ਵੀ ਕਹਿੰਦੇ ਰਹੇ ਹਾਂ, ਅਸੀਂ ਅੱਜ ਵੀ ਕਹਿੰਦੇ ਕਿ ਜਿਹੜਾ ਬੰਦਾ ਉਸ ਕੁਰਸੀ ਨੂੰ ਦਾਗਦਾਰ ਕਰਦਾ ਉਹ ਕੁਰਸੀ ਤੇ ਰਹਿਣ ਦਾ ਹੱਕਦਾਰ ਨਹੀਂ ਹੈ। ਇਹ ਗੱਲ ਕਲੀਅਰ।
ਨਾਰੇ ਨਾਲ ਹੋ ਯਾਰ, ਮੈਂ ਨਾਰੇ ਨਾਰਾ ਲਾਓ।
ਸਹੀ ਆਊ, ਸਾਰੇ ਆਉਣਗੇ ਬੰਦੇ। ਆ ਆ ਗਏ, ਆ ਜਾਓ ਆਪਾਂ ਥੋੜਾ।
ਭੇਜਤੀ ਬਾਈ ਤੁਹਾਨੂੰ
ਆ ਗਈ, ਆ ਗਈ, ਆ ਦੇ।
ਨਹੀਂ ਆਉਂਦੇ ਜੀ। ਨੌ ਉਹ ਤਾਂ ਜਿਹੜੀ ਇਹਨਾਂ ਦੀ ਪੁਲਿਸ ਕਾਰਵਾਈ ਹੈ ਉਹਦੇ ਵਿੱਚ ਇਹਨਾਂ ਨੇ ਇਨਵੈਸਟੀਗੇਸ਼ਨ ਇਨਵੈਸਟੀਗੇਸ਼ਨ।
ਆ ਗਏ ਜੀ, ਠੀਕ ਹੈ।
ਸਾਹਿਬ, ਜਿਹੜਾ ਕੱਲ੍ਹ ਅੱਜ ਕੋਈ ਪ੍ਰੋਗਰਾਮ ਰੱਖਿਆ ਗਿਆ ਫੱਗੂ ਵਾਲੇ ਦੇ ਵਿੱਚ, ਕੀ ਮਸਲਾ ਕੀ ਲੱਗੇਗਾ?
ਦੇਖੋ, ਮਸਲਾ ਇਹ ਹੈ ਕਿ ਪੰਜਾਬ ਸਰਕਾਰ ਦੀ ਜੋ ਧੱਕੇਸ਼ਾਹੀ ਹੈ, ਜੋ ਸਾਡੇ ਤਿੰਨ ਨੌਜਵਾਨਾਂ ਤੇ ਪਰਚੇ ਦਰਜ ਕੀਤੇ ਗਏ ਨਜਾਇਜ਼, ਇਹਦੇ ਵਿੱਚ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਤੇ ਪਿੰਡ ਵਾਸੀਆਂ ਲਈ ਬਹੁਤ ਵੱਡੇ ਪੱਧਰ ਤੇ ਰੋਸ ਹੈ। ਰੋਸ ਇਸ ਕਰਕੇ ਹੈ ਕਿ ਇਹਨਾਂ ਉੱਤੇ ਨਜਾਇਜ਼ ਪਰਚੇ ਦਰਜ ਕੀਤੇ ਗਏ ਨੇ। ਹਰ ਰੋਜ਼ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਬੀਬੀਆਂ ਨੂੰ ਨਿੰਦਦੇ ਨੇ, ਕਦੇ ਸੁਖਬੀਰ ਸਿੰਘ ਬਾਦਲ ਨੂੰ ਨਿੰਦਦੇ ਨੇ, ਬਹੁਤ ਅਪਸ਼ਬਦ ਬੋਲਦੇ ਨੇ, ਕਦੇ ਕਿਰਕਲੀ ਪਾਲੀ, ਕਦੇ ਆਹ ਗੱਲ ਹੈ। ਕੀ ਭਗਵੰਤ ਮਾਨ ਤੇ ਨਹੀਂ ਪਰਚੇ ਦਰਜ ਹੋ ਸਕਦੇ? ਉਹ ਮੁੱਖ ਮੰਤਰੀ ਹੈ ਪੰਜਾਬ ਦਾ, ਉਹ ਆਪਣੇ ਡਿਵੈਲਪਮੈਂਟ ਵੱਲ ਧਿਆਨ ਨਹੀਂ ਦਿੰਦਾ, ਨਾ ਪੰਜਾਬ ਦੇ ਸਰਪੱਖੀ ਵੱਲ ਧਿਆਨ ਦਿੰਦਾ। ਇਸ ਤਰ੍ਹਾਂ ਦੇ ਨੌਜਵਾਨਾਂ ਦੀ ਜਿਹੜੀ ਆਵਾਜ਼ ਹੈ ਦੱਬਣੀ ਚਾਹੁੰਦਾ। ਇੱਕ ਐਮਰਜੈਂਸੀ ਅਸੀਂ ਮੰਗ ਇਹ ਕਰਦੇ ਹਾਂ ਕਿ ਨੌਜਵਾਨਾਂ ਤੋਂ ਰਿਹਾ ਕੀਤਾ ਜਾਵੇ, ਉਹ ਬੇਕਸੂਰ ਨੇ, ਆਪਣਾ ਕਾਰੋਬਾਰ ਕਰਨ, ਉਹਨਾਂ ਦਾ ਲੱਖਾਂ ਕਰੋੜਾਂ ਰੁਪਏ ਦਾ ਕਾਰੋਬਾਰ ਪ੍ਰਭਾਵਿਤ ਹੋ ਰਿਹਾ। ਅੱਜ ਦੇਖੋ ਘਰ ਦੇ ਵਿੱਚ ਸੁੰਨ ਸਰਾਏ ਹੋਈ ਪਈ ਹੈ, ਬੀਬੀਆਂ ਬਾਹਰ ਗਈਆਂ ਹੋਈਆਂ ਨੇ, ਇਹਦਾ ਕੌਣ ਖਮਿਆਜਾ ਦੇਊਗਾ? ਤੋ ਭਗਵੰਤ ਮਾਨ ਨੂੰ ਕੀ ਪੰਜਾਬ ਸਰਕਾਰ ਬਹੁਤ ਨਲਾਇਕੀ ਵਾਲੀ ਕੰਮ ਕਰ ਰਹੀ ਹੈ। ਅਸੀਂ ਇਹੀ ਮੰਗ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਪਰਚੇ ਜਿਹੜੇ ਨਾ ਦਿੱਤੇ ਜਾਣ। ਤੁਸੀਂ ਪੰਜਾਬ ਦੀ ਤਰੱਕੀ ਕਰੋ, ਪੰਜਾਬ ਦੀ ਖੁਸ਼ਹਾਲੀ ਕਰੋ ਔਰ ਡਿਵੈਲਪਮੈਂਟ ਕਰੋ ਪੰਜਾਬ ਦਾ, ਧਿਆਨ ਇੱਧਰ ਕਨਵਰਟ ਨਾ ਕਰੋ ਨੌਜਵਾਨਾਂ 'ਚ। ਇਹ ਤਾਂ ਐਮਰਜੈਂਸੀ ਵਾਲੇ ਹਾਲਾਤ ਨੇ। ਇੱਕ ਐਮਰਜੈਂਸੀ ਉੱਨੀ ਸੌ ਪਝੱਤਰ 'ਚ ਲੱਗੀ ਸੀ, ਇੱਕ ਐਮਰਜੈਂਸੀ ਦੋ ਹਜ਼ਾਰ ਬਾਈ ਤੋਂ ਲੱਗ ਰਹੀ ਹੈ। ਜਿਹੜਾ ਵੀ ਕੋਈ ਬੋਲਦਾ ਆਵਾਜ਼ ਚੱਕਦਾ, ਉਹਨੂੰ ਚੁੱਪ ਕਰਕੇ ਅੰਦਰ ਬੰਦ ਕਰ ਦਿੰਦੇ ਨੇ। ਇਹ ਬਹੁਤ ਮਾੜਾ ਰੁਝਾਨ ਹੈ। ਇਹਨਾਂ ਨੂੰ ਇਹ ਗੱਲਾਂ ਭੁਗਤਣੀਆਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਸਾਲ ਇੱਕ ਰਹਿ ਗਿਆ, ਇਹ ਸਾਰੇ ਲੋਕ ਵੀ ਇਸ ਤਰ੍ਹਾਂ ਦੇ ਹਾਲਾਤ ਜੋ ਪੈਦਾ ਕੀਤੇ ਨੇ ਇਹਨਾਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਪਊਗਾ।
ਇਸ ਸੰਬੰਧ ਵਿੱਚ ਅੱਜ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕੀ ਮਸਲਾ?
ਪੰਜਾਬ ਦੀ ਮੌਜੂਦਾ ਸਰਕਾਰ ਨੇ ਇਹੋ ਜਿਹੇ ਹਾਲਾਤ ਬਣਾਤੇ ਕਿ ਜਿਹੋ ਜਿਹੇ ਐਮਰਜੈਂਸੀ ਦਾ ਟਾਈਮ ਹੁੰਦਾ ਸੀ, ਉਹ ਦਹਿਸ਼ਤ ਦਾ ਮਾਹੌਲ ਹੈ।
ਅੱਜ ਹਰ ਬੰਦੇ ਨੂੰ ਬੋਲਣ ਤੋਂ ਜਿਹੜੀ ਆਪਣੀ ਇੱਥੇ ਤਾਂ ਅੱਜ ਇਹ ਹਾਲਾਤ ਬਣਾਤੇ ਵੀ ਬੋਲਦਾ ਵੀ ਨਹੀਂ ਬੰਦਾ, ਫੇਰ ਵੀ ਉਹਦੇ ਤੇ ਪਰਚਾ ਦੇ ਕੇ ਅੰਦਰ ਕੀਤਾ ਜਾਂਦਾ। ਅੱਜ ਅਸੀਂ ਜਥੇਦਾਰ ਉਜਾਗਰ ਸਿੰਘ ਜੀ ਦੇ ਘਰੇ ਖੜ੍ਹੇ ਹਾਂ, ਜਿਹੜੇ ਸਾਡੇ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਲੀਡਰ ਸੀ। ਉਹਨਾਂ ਦੇ ਪਰਿਵਾਰ ਦੇ ਉਹਨਾਂ ਦੇ ਪੋਤੇ ਰੋਬੀ ਹੋਰਾਂ ਨੂੰ ਤੇ ਨਾਲ ਜਿਹੜੇ ਦੋ ਸਾਥੀ ਹੋਰ ਚਾ ਉਹਨਾਂ ਦੇ ਚਾਚਾ ਜੀ ਦੇ ਬੇਟੇ ਜੱਸੀ ਸੀ ਤੇ ਰੋਮੀ ਸੀ, ਉਹ ਤਿੰਨ ਬੰਦਿਆਂ ਨੂੰ ਪੁਲਿਸ ਨੇ ਅਰੈਸਟ ਕੀਤਾ ਹੈ। ਤੇ ਹੈਰਾਨੀ ਦੀ ਗੱਲ ਇਹ ਹੈ ਵੀ ਅਰੈਸਟ ਕਿਹੜੇ ਮਸਲੇ 'ਚ ਕੀਤਾ ਹੈ? ਕੋਈ ਦੋ ਹਜ਼ਾਰ ਸਤਾਰਾਂ ਦੇ ਵਿੱਚ ਪਰਚਾ ਹੋਇਆ ਸੀ ਜਗਮਨ ਸਮਰੇ ਤੇ। ਜਗਮਨ ਇਸ ਪਿੰਡ ਦਾ ਜੰਮਪਲ ਹੈ, ਇਸ ਕਰਕੇ ਜਗਮਨ ਨੂੰ ਜਿਹੜਾ ਇਸ ਨੂੰ ਇਸ ਕੇ ਉਹਦੇ ਉੱਪਰ ਪਰਚੇ ਪੁਰਚੇ ਸਭ ਨੂੰ ਪਤਾ ਕਿ ਹੈਗੇ ਨੇ। ਉਹਨਾਂ ਪਰਚਿਆਂ 'ਚ ਇਹਨਾਂ ਨੂੰ ਇਨਵੋਲਵ ਕਰਕੇ ਜਿਹੜਾ ਉਹਨਾਂ ਨੂੰ ਨਾਮਜ਼ਦ ਕੀਤਾ ਤੇ ਉਦੋਂ ਬਾਅਦ ਅਰੈਸਟ ਵੀ ਨਾਲ ਦੀ ਨਾਲ ਕਰ ਲਿਆ। ਤੇ ਸਾਨੂੰ ਤਾਂ ਇਹ ਪਤਾ ਲੱਗਿਆ ਕਿ ਉਹਨਾਂ ਨੂੰ ਜੇਲ੍ਹ ਭੇਜਿਆ ਕਿ ਰਿਮਾਂਡ ਲਿਆ, ਹਾਲੇ ਤੱਕ ਕੋਈ ਪਤਾ ਨਹੀਂ, ਨਾ ਤਾਂ ਭਵਾਨੀਗੜ੍ਹ ਥਾਣੇ 'ਚ, ਕਿਉਂਕਿ ਲੋਕਲ ਥਾਣਾ ਭਵਾਨੀਗੜ੍ਹ ਪੈਂਦਾ। ਹੁਣ ਇਹ ਨਹੀਂ ਪਤਾ ਕਿੱਥੇ ਲੈ ਕੇ ਗਏ ਨੇ ਉਹ। ਪਰ ਅਗਲੀ ਗੱਲ ਇਹ ਹੈ ਕਿ ਮਾਨ ਸਾਹਿਬ, ਤੁਹਾਡੇ ਹਾਲਾਤ ਇਹ ਆ ਗਏ ਕਿ ਤੁਸੀਂ ਨੌਜਵਾਨਾਂ ਨੂੰ ਫੜ ਫੜ ਕੇ ਤਸ਼ੱਦਦ ਕਰਕੇ ਅੰਦਰ ਦੇਣ ਲੱਗ ਗਏ। ਤੁਸੀਂ ਉਹੀ ਲੋਕ ਹੋ ਜਿਹੜੇ ਕਹਿੰਦੇ ਸੀ ਬੋਲਣ ਦੀ ਸਭ ਨੂੰ ਸਭ ਨੂੰ ਖੁੱਲ੍ਹਾ, ਜਿਹੜਾ ਮਰਜ਼ੀ ਜੋ ਬੋਲ ਸਕਦਾ। ਤੁਹਾਡੀ ਵੀਡੀਓ ਅਸਲੀ ਹੈ, ਤੁਹਾਡੀ ਵੀਡੀਓ ਨਕਲੀ ਹੈ, ਸਾਨੂੰ ਇਹ ਤਾਂ ਕੋਈ ਮਤਲਬ ਨਹੀਂ ਹੈ। ਸਾਡਾ ਨਾ ਸਾਡਾ ਮਕਸਦ ਹੈ, ਨਾ ਪਿੰਡ ਵਾਲਿਆਂ ਦਾ ਮਕਸਦ ਹੈ। ਸਾਡਾ ਤਾਂ ਮਤਲਬ ਇੱਕੋ ਚੀਜ਼ ਨਾਲ ਹੈ ਕਿ ਤੁਸੀਂ ਸਾਨੂੰ ਇਹ ਦੱਸ ਦਿਓ ਵੀ ਇਹ ਨੌਜਵਾਨ ਸਾਥੀ ਕਿਉਂ ਫੜੇ ਨੇ, ਇਹਨਾਂ ਨੂੰ ਰਿਹਾ ਕਰੋ। ਸਾਡਾ ਤਾਂ ਇਹਨਾਂ ਦੇ ਨਾਲ ਮਕਸਦ ਹੈ। ਇਹਨਾਂ ਦਾ ਕਸੂਰ ਦੱਸੋ। ਕੋਈ ਉਹਦੀ ਵੀਡੀਓ ਦੇ ਨਾਲ ਇਹ ਵਿੱਚ ਹੋਣ, ਉਹਨਾਂ ਨਾਲ ਕੋਈ ਗੱਲਬਾਤ ਕਰਦੇ ਹੋਣ। ਜਿਵੇਂ ਹੁਣ ਸਾਨੂੰ ਪਿੰਡ ਤੋਂ ਪਤਾ ਲੱਗਿਆ, ਦੋ ਨੌਜਵਾਨ ਤਾਂ ਰੋਮੀ ਤੇ ਜੱਸੀ ਤਾਂ ਇਹਨੇ ਕਹਿੰਦੇ ਜਿਨ੍ਹਾਂ ਕੋਲ ਬਟਨ ਵਾਲੇ ਫੋਨ ਆ ਤਾਂ ਦੇਖਦੇ ਨਹੀਂ ਹੈਗੇ ਕੁਛ, ਤੇ ਉਹਨਾਂ ਲੋਕਾਂ ਨੂੰ ਤੁਸੀਂ ਜਿਹੜਾ ਫੜ ਕੇ ਅੰਦਰ ਦੇਤਾ। ਤੇ ਪਰ ਇੱਦਾਂ ਹੀ ਦੂਜੇ ਪਾਸੇ ਸਵਾਲ ਇਹ ਉੱਠਦਾ ਕਿ ਮਾਨ ਸਾਹਿਬ, ਕੀ ਤੁਸੀਂ ਜਗਮਨ ਸਮਰੇ ਨੂੰ ਜਾਣਦੇ ਨਹੀਂ? ਕੀ ਤੁਸੀਂ ਉਹਦੇ ਘਰੇ ਰਹਿੰਦੇ ਨਹੀਂ ਰਹੇ? ਜਾਂ ਤੁਸੀਂ ਉਹ ਤੋਂ ਫੰਡ ਇਕੱਠਾ ਕਰਾਉਂਦੇ ਨਹੀਂ ਰਹੇ? ਕੀ ਤੁਸੀਂ ਕੈਨੇਡਾ ਜਾ ਕੇ ਸਾਰੀ ਆਮ ਆਦਮੀ ਪਾਰਟੀ ਉੱਥੇ ਜਾ ਕੇ ਬਹਿੰਦੀ ਨਹੀਂ ਰਹੀ? ਫਿਰ ਇਹਨਾਂ ਦੇ ਜਵਾਬ, ਇਹ ਸਵਾਲਾਂ ਦੇ ਜਵਾਬ ਦਿਓ ਨਾ। ਤੁਸੀਂ ਦੂਜਿਆਂ ਤੇ ਉਂਗਲੀ ਚੱਕੀ ਜਾਂਦੇ ਹੋ। ਤੁਸੀਂ ਉਹੀ ਲੋਕ ਹੋ, ਅੱਜ ਤਾਂ ਤੁਹਾਡੇ ਬਾਰੇ ਬੋਲੇ ਨੇ, ਤੁਸੀਂ ਉਹ ਲੋਕ ਹੋ ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਉਹਨਾਂ ਦੇ ਬੱਚਿਆਂ ਤੱਕ ਨੂੰ ਨਹੀਂ ਛੱਡਿਆ ਜਿਹੜੇ ਲੋਕਾਂ ਨੇ। ਤੁਸੀਂ ਉਹ ਜਿਹੜੇ ਕਿਰਦਾਰ ਕੁਸ਼ੀਆਂ ਜਿਹੜੀਆਂ ਅਸੀਂ ਨਹੀਂ ਚਾਹੁੰਦੇ, ਕਿਉਂਕਿ ਮੁੱਖ ਮੰਤਰੀ ਦਾ ਅਹੁਦਾ ਬਹੁਤ ਵੱਡਾ ਹੈ, ਮੁੱਖ ਮੰਤਰੀ ਬਹੁਤ ਵੱਡਾ ਹੁੰਦਾ ਹੈ। ਅਸੀਂ ਹਮੇਸ਼ਾ ਪਿਛਲੇ ਲੰਮੇ ਸਮੇਂ ਤੋਂ, ਜਦੋਂ ਤੋਂ ਇਹਨਾਂ ਨੇ ਮਾਨ ਸਾਹਿਬ ਹੋਰਾਂ ਨੇ ਕੰਮ ਸ਼ੁਰੂ ਕੀਤਾ, ਅਸੀਂ ਇੱਕੋ ਗੱਲ ਕਹੀ ਹੈ ਕਿ ਭਾਈ ਕਿਸੇ ਦੀ ਨਿੱਜੀ ਤੌਰ ਤੇ ਕਿਰਦਾਰ ਕੁਸ਼ੀ ਨਾ ਕਰੋ। ਜੇ ਕੋਈ ਗਲਤ ਹੈ, ਗਲਤ ਹੈ, ਜੋ ਮਰਜ਼ੀ ਚਲੀ ਜਾਵੇ, ਪਰ ਤੁਸੀਂ ਅਹੁਦੇ ਦੀ ਗਰਿਮਾ ਰੱਖੋ। ਪਰ ਇਹਨਾਂ ਲੋਕਾਂ ਨੇ ਨਹੀਂ ਸੁਣੀ। ਅੱਜ ਉਹੀ ਜੋ ਬੀਜਿਆ ਉਹ ਵੱਢ ਰਹੇ ਨੇ। ਇਹ ਅੱਜ ਜਿਹੜੀ ਇਹ ਇਹਨਾਂ ਨੌਜਵਾਨਾਂ ਨੂੰ ਸਾਡਿਆਂ ਨੂੰ ਫੜ ਕੇ ਅੰਦਰ ਦਿੱਤਾ ਹੈ, ਮੈਂ ਪੁਲਿਸ ਵਾਲਿਆਂ ਨੂੰ ਵੀ ਕਹਿਣਾ, ਇੱਕ ਗਊ ਹੱਤਿਆ ਇਹ, ਤੁਸੀਂ ਇਹਦੀ ਇਹਦੀ ਭਰਪਾਈ ਕਰਨੀ ਪੈਣੀ ਹੈ ਤੁਹਾਨੂੰ ਕਿਸੇ ਨਾ ਕਿਸੇ ਜਾ ਕੇ, ਕਿਉਂਕਿ ਤੁਸੀਂ ਲੋਕ ਹੋ ਜਿਹੜੇ ਸਰਕਾਰ ਦੇ ਵਿੱਚ ਅੱਜ ਬੈਠੇ, ਧੱਕੇਸ਼ਾਹੀਆਂ ਬਹੁਤ ਚੱਲ ਰਹੀਆਂ ਨੇ, ਪਰ ਇਹਨਾਂ ਧੱਕੇਸ਼ਾਹੀਆਂ ਦੇ ਖਿਲਾਫ ਜਿਹੜਾ ਇਹ ਬਹੁਤ ਮੰਦਭਾਗਾ ਹੈ ਕਿ ਜਿਹੜਾ ਇਹਨਾਂ ਨੌਜਵਾਨਾਂ ਨੂੰ ਅੰਦਰ ਦੇਖ ਕੇ ਤੇ ਆਵਾਜ਼ ਬੰਦ ਕੀਤੀ। ਕਿਹਦੀ ਕਿਹਦੀ ਆਵਾਜ਼ ਬੰਦ ਕਰੋਗੇ?
ਪੂਰੀ ਦੁਨੀਆ ਦੇ ਵਿੱਚ ਤੁਹਾਡੀ ਵੀਡੀਓ ਜਾਂਦੀਆਂ ਨੇ, ਉਹ ਏ ਆਈ ਹੈ, ਉਹ ਓਰੀਜਨਲ ਹੈ, ਉਹ ਕੀ ਬਣਿਆ, ਸਾਨੂੰ ਉਹਦਾ ਕੋਈ ਮਤਲਬ ਨਹੀਂ ਹੈ। ਪਰ ਅਕਾਲੀ ਦਲ ਅੱਜ ਪਰਿਵਾਰ ਦੇ ਨਾਲ ਮਿਲ ਕੇ, ਅਸੀਂ ਪਰਿਵਾਰ ਦੇ ਨਾਲ ਜੋ ਉਹਨਾਂ ਦਾ ਫੈਸਲਾ, ਪਰਿਵਾਰ ਤਾਂ ਚਲੋ ਇੱਥੇ ਹੀ ਨਹੀਂ ਆ, ਘਰ ਨੂੰ ਜਿੰਦੇ ਲੱਗੇ ਪਏ ਨੇ, ਅੱਜ ਤਾਂ ਸਾਰੇ ਇਕੱਠੇ ਹੋ ਕੇ ਪਿੰਡ ਵਾਲੇ ਆ ਭਾਈ, ਉਹਦੇ ਹੱਕ 'ਚ ਖੜੇ ਆ, ਉਹਨੂੰ ਛਡਾਉਣ ਵਾਸਤੇ ਖੜ੍ਹੇ ਆ।
ਅਕਾਲੀ ਦਲ ਕੀ ਕਰ ਰਿਹਾ ਜੀ ਇਹਦੇ ਬਾਰੇ?
ਮੈਂ ਰਾਤ ਦਾ ਲੱਗਿਆ ਹੋਇਆ ਇਸੇ ਗੱਲ ਤੇ, ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਵੀ ਗੱਲ ਹੋਈ ਹੈ, ਮੈਂ ਵੀ ਨਿੱਜੀ ਤੌਰ ਤੇ ਪੁਲਿਸ ਨਾਲ ਗੱਲ ਕਰ ਰਿਹਾ, ਤੇ ਜਿੱਥੇ ਲੋੜ ਪਊਗੀ, ਜੇ ਧਰਨਾ ਲਾਉਣਾ ਧਰਨੇ ਤੇ ਜਾਵਾਂਗੇ, ਮੁਜ਼ਾਹਰਾ ਕਰਨਾ ਮੁਜ਼ਾਹਰਾ ਕਰਨਾ, ਭੁੱਖ ਹੜਤਾਲ ਤੇ ਬੈਠਣਾ ਭੁੱਖ ਹੜਤਾਲ ਤੇ ਮੈਂ ਬੈਠੂੰਗਾ।
ਅੱਜ ਤੁਰੰਤ ਐਕਸ਼ਨ ਕੀ ਹੋ ਰਿਹਾ ਜੀ?
ਕੋਈ ਵੀਡੀਓ ਨੂੰ ਲੈ ਕੇ ਵੀ ਗੱਲ ਕੀ ਜਾ ਰਹੀਆਂ ਨੇ।
ਤੁਰੰਤ ਐਕਸ਼ਨ ਕੀ ਹੋ ਰਿਹਾ?
ਹੁਣ ਅਸੀਂ ਪਿੰਡ ਵਾਲੇ ਸਾਰੇ ਸਲਾਹ ਕਰਨਗੇ ਬਹਿ ਕੇ ਲੜਾਈ ਹਾਂ।
ਇਲੈਕਸ਼ਨ ਲੜਨ ਵੇਲੇ ਸਮਾਧ ਤੇ ਜਥੇਦਾਰ ਦੀ ਦੇ ਜੀ ਪਹੁੰਚਿਆ ਜੀ ਆਪ ਭਗਵੰਤ ਮਾਨ।
ਤੇ ਦੂਜੀ ਦੂਜੀ ਗੱਲ ਇਹ ਹੈ, ਮੈਂ ਇੱਥੇ ਇੱਕ ਚੀਜ਼ ਦੱਸਣਾ ਚਾਹੁੰਦਾ, ਐਕਸ਼ਨ ਸਾਡਾ ਇਹੀ ਹੈ ਕਿ ਅੱਜ ਅਸੀਂ ਅਸੀਂ ਐਸਐਸਪੀ ਸਾਹਿਬ ਨੂੰ ਤੇ ਹੋਰ ਅਫਸਰਾਂ ਨੂੰ ਮਿਲਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਮੌਕਾ ਦਿੱਤਾ ਜਾਵੇ, ਕਿ ਉਹਨਾਂ ਨੂੰ ਮੌਕਾ ਦਿੱਤਾ ਜਾਵੇ ਕਿ ਭਾਈ ਇਹਨੂੰ ਪਿਆਰ ਨਾਲ ਨਿਪਟ ਲਓ, ਨਹੀਂ ਇਹ ਸੰਘਰਸ਼ ਪਹਿਲਾਂ ਵੀ ਫੱਗੂ ਵਾਲਿਆਂ ਨੇ ਲੜਿਆ ਸੀ ਜਦੋਂ ਬੀਬੀ ਭਰਾ ਦੇ ਖਿਲਾਫ, ਤੇ ਸੰਘਰਸ਼ ਫੇਰ ਹੋਊਗਾ। ਇਹ ਘਰ ਮੈਂ ਇੱਕ ਹੋਰ ਦਿਖਾਉਣਾ ਚਾਹੁੰਦਾ, ਤੁਸੀਂ ਦਿਖਾ ਦਿਓ ਮਾਨ ਸਾਹਿਬ ਨੂੰ, ਇਹ ਉਹੀ ਘਰ ਹੈ ਜਿੱਥੇ ਭਗਵੰਤ ਮਾਨ ਆ ਕੇ ਗਿਆ ਸੀ ਜੀ,
ਜਥੇਦਾਰ ਜਗੀਰ
ਸਮਾਧ ਤੇ ਬਾਬਾ ਜੀ
ਹੈਂ, ਸਮਾਧ ਤੇ ਮੱਥਾ ਟੇਕ ਕੇ ਇਹਨਾਂ ਦੇ।
ਮੱਥਾ ਟੇਕ ਕੇ
ਹਾਂ, ਇਹ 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 ਦੱਸਣਾ ਚਾਹੁੰਦਾ ਮਾਨ ਸਾਹਿਬ, ਤੁਸੀਂ ਸੁਣ ਲਓ, ਤੁਸੀਂ ਜਥੇਦਾਰ ਜਗੀਰ ਸਿੰਘ ਦੀ ਸਮਾਧ ਤੇ ਮੱਥਾ ਟੇਕ ਕੇ ਇਹ ਇੱਥੋਂ ਸ਼ੁਰੂਆਤ ਕੀਤੀ ਸੀ ਤੁਸੀਂ।
ਸ਼ੁਰੂਆਤ ਕਰੀ ਫੱਗੂ ਵਾਲੇ।
ਇਹ ਉਹ ਘਰ ਨੇ, ਇਹ ਸਮਰੇ ਦੇ ਜਿਹੜੇ ਪਰਿਵਾਰ ਦੀ ਜਿਹੜੀ ਗੱਲ ਕਰਦੇ ਹੋ, ਉਹਦੇ ਉਹਦੇ ਦਾਦੇ ਦੇ, ਤੇ ਇਸ ਕਰਕੇ ਤੁਸੀਂ ਇਹਨਾਂ ਪਰਿਵਾਰਾਂ ਦੇ ਜਵਾਕਾਂ ਨੂੰ ਅੰਦਰ ਦੇਈ ਜਾਂਦੇ ਹੋ ਯਾਰ, ਜਿਹੜੇ ਨੇ ਜਿਹਨਾਂ ਦਾ ਕਸੂਰ ਹੀ ਕੋਈ ਨਹੀਂ ਹੈ। ਸੋ ਅੱਜ ਅਸੀਂ ਇਕੱਠੇ ਹੋ ਕੇ ਸਾਰੇ ਇੱਥੇ ਆਏ ਹਾਂ, ਪਿੰਡ ਬਾਕੀ ਵੀ ਹੁਣ ਸਾਰੇ ਪਿੰਡ ਦੇ ਨਾਲ ਹੋਰ ਸਲਾਹ ਕਰਕੇ ਜੋ ਫੈਸਲਾ ਕਰੂਗਾ ਪਿੰਡ ਨਾਲ।
ਸਾਹਮਣੇ ਦਾ ਘਰ
ਤੇ
ਜੀ
ਜਾਇਦਾਦ ਉਰੇ ਕੁਛ ਨਹੀਂ, ਫੱਗੂ ਵਾਲਾ ਸਾਰਾ ਹੀ ਉਹ ਹੈ
ਗੋਲਡੀ ਵੀ ਇੱਕ ਗੱਲ ਹੋਰ ਕਹੀ ਜਾ ਰਹੀ ਹੈ, ਇੱਕ
ਹਾਂ
ਜੀ।
ਗੱਲ ਹੋਰ ਕਹੀ ਜਾ ਰਹੀ ਹੈ, ਮੀਡੀਆ ਨੂੰ ਵੀ ਰੋਕਿਆ ਜਾ ਰਿਹਾ ਵੀ ਅਗਰ ਜੋ ਵੀਡੀਓ ਸ਼ੇਅਰ ਕਰਦੇ ਤਾਂ ਔਨ the spot ਪਰਚੇ ਬਾਰੇ ਵੀ ਕਿਹਾ ਗਿਆ।
ਹਾਂ,
ਦੇਖੋ, ਜੇ ਅਗਰ ਵੀਡੀਓ ਪਹਿਲਾਂ ਚੱਲਦੀ ਸੀ, ਪਹਿਲਾਂ ਕਿਉਂ ਨਹੀਂ ਚੀਜ਼ਾਂ ਵੱਲ ਧਿਆਨ ਦਿੱਤਾ ਗਿਆ?
ਮੈਂ ਇੱਕ ਇੱਥੇ ਹੋਰ ਕਹਿਣਾ ਚਾਹੁੰਦਾ, ਦਰਬਾਰ ਸਾਹਿਬ ਦੀ ਏ ਆਈ ਦੀ ਵੀਡੀਓ ਬਣੀ, ਸਾਰੀ ਦੁਨੀਆ ਨੇ ਦੇਖੀ। ਮੈਂ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਸੀਂ ਉਹਦੇ ਤੇ ਕੀ ਕਾਰਵਾਈ ਕੀਤੀ? ਤੁਹਾਡੀ ਸਰਕਾਰ ਦੀ ਇੱਕ ਚਿੱਠੀ ਦਿਖਾਓ, ਤੁਸੀਂ ਕਿਹੜੇ ਕੋਰਟ 'ਚ ਗਏ? ਤੁਹਾਡੀ ਜ਼ਿੰਮੇਵਾਰੀ ਨਹੀਂ ਬਣਦੀ? ਤੁਸੀਂ ਤਿੰਨ ਕਰੋੜ ਪੰਜਾਬੀਆਂ ਦੇ ਪੂਰੇ ਪੰਜਾਬ ਦੇ ਮੁੱਖ ਮੰਤਰੀ ਹੋ, ਤੁਹਾਡਾ ਫਰਜ਼ ਨਹੀਂ ਬਣਦਾ ਸੀ ਕਿ ਉਹਦੇ ਲਈ ਫੇਸਬੁੱਕ ਤੇ ਗੂਗਲ ਨੂੰ ਲਿਖੋ? ਅੱਜ ਤੁਹਾਡੇ ਤੇ ਆ ਗਈ ਤਾਂ ਤੁਸੀਂ ਫੇਸਬੁੱਕ ਗੂਗਲ ਸਭ ਨੂੰ ਨੋਟਿਸ ਵੀ ਕਰਾਤੇ, ਕੋਰਟ ਤੋਂ ਫੈਸਲੇ ਵੀ ਕਰਾਤੇ, ਵੀਡੀਓ ਵੀ ਨਕਲੀ ਅਸਲੀ ਬਣਾਤੀ। ਤੁਹਾਡਾ ਫਰਜ਼ ਨਹੀਂ ਬਣਦਾ ਸੀ ਕਿ ਉਦੋਂ ਜਦੋਂ ਦਰਬਾਰ ਸਾਹਿਬ ਜਾਂ ਹੋਰ ਧਾਰਮਿਕ ਜਿਹੜੇ ਮੰਦਰ ਮਸਜਿਦ ਨੇ ਉਹਨਾਂ ਦੀਆਂ ਜਦੋਂ ਵੀਡੀਓ ਬਣਦੀਆਂ ਨੇ ਉਦੋਂ ਕੋਈ ਕਾਰਵਾਈ ਕਰੋ? ਉਦੋਂ ਕੋਈ ਕਾਰਵਾਈ ਨਹੀਂ। ਸੋ ਇਸ ਕਰਕੇ ਸਿਰਫ ਤੇ ਸਿਰਫ ਇਹ ਹੈ ਕਿ ਆਪਣੀ ਰਾਜਨੀਤੀ, ਆਪਣੀ ਸਿਆਸਤ ਨੂੰ ਬਚਾਉਣ ਵਾਸਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ। ਸਾਨੂੰ ਇੱਥੋਂ ਪਤਾ ਲੱਗਿਆ ਕਿ ਪਰਚਾ ਜਿਹੜਾ ਹੈ ਉਹ ਮੂਨਕ ਥਾਣੇ ਦਾ ਹੈ। ਐਫ ਆਈ ਆਰ ਨੰਬਰ ਇੱਕ ਸੌ ਸਤਾਰਾਂ ਬਟਾ ਇੱਕੀ ਦੋ ਹਜ਼ਾਰ ਇੱਕੀ ਦਾ ਪਰਚਾ ਹੈ, ਮਤਲਬ ਦੋ ਹਜ਼ਾਰ ਇੱਕੀ ਦਾ ਪਰਚਾ ਤੇ ਨਾਮਜ਼ਦ ਬੰਦਾ ਹੁਣ ਹੋ ਰਿਹਾ ਹੈ, ਉਹਦੇ 'ਚ ਮੂਨਕ ਥਾਣੇ ਵਾਲੇ ਇਹਨਾਂ ਨੂੰ ਲੈ ਕੇ ਗਏ ਨੇ। ਸੋ ਐਸ ਐਚ ਓ ਸਾਹਿਬ ਨੂੰ ਅਸੀਂ ਇਹੀ ਕਿਹਾ ਕਿ ਭਾਈ ਹੁਣ ਜਿਹੜੀਆਂ ਅੱਗੇ ਘਰ ਦੀਆਂ ਔਰਤਾਂ ਨੇ, ਜਿਹੜੀਆਂ ਉਹ ਇਸ ਟਾਈਮ ਜਿਹੜਾ ਪਿੰਡ ਦੇ ਵਿੱਚ ਮਾਹੌਲ ਬਣਿਆ ਦਹਿਸ਼ਤ ਦਾ, ਤੇ ਔਰਤਾਂ ਜਿਹੜੀਆਂ ਨੇ ਆਪਣੇ ਘਰਾਂ ਤੋਂ ਬਾਹਰ ਨਹੀਂ ਨਿਕਲ ਰਹੀਆਂ, ਤੇ ਇਹਨਾਂ ਦੇ ਪਰਿਵਾਰਾਂ ਦੀਆਂ ਜਿਹੜੀਆਂ ਲੇਡੀਜ਼ ਨੇ ਸਾਡੀਆਂ ਪਰਿਵਾਰ ਦੀਆਂ, ਉਹ ਹੋਰ ਪਾਸੇ ਕਿਤੇ ਬੈਠੀਆਂ ਨੇ। ਸਿਰਫ ਇਹੀ ਡਰ ਹੈ ਵੀ ਕੱਲ੍ਹ ਨੂੰ ਕਿਤੇ ਔਰਤਾਂ ਨੂੰ ਵੀ ਨਾ ਇਹ ਜਿਹੜਾ ਥਾਣੇ ਬੁਲਾਇਆ ਜਾਵੇ। ਸੋ ਅਸੀਂ ਇਹਨਾਂ ਨੂੰ ਇਹ ਕਿਹਾ ਕਿ ਇਸ ਤਰ੍ਹਾਂ ਦੀ ਕੋਈ ਕਾਰਵਾਈ ਜਿਹੜੀ ਹੈ, ਜਿਹੜੀ ਹੋਈ ਹੈ, ਉਹਦੇ ਵਾਸਤੇ ਸੰਘਰਸ਼ ਲੜ ਹੀ ਰਿਹਾ, ਪਰ ਜਿਹੜਾ ਅੱਗੇ ਜੇ ਕੋਈ ਇਹੋ ਜਿਹੀ ਕਾਰਵਾਈ ਹੁੰਦੀ ਹੈ ਤਾਂ ਫਿਰ ਇਹ ਸਮਝ ਲਓ ਵੀ ਇਹ ਥਾਣੇ ਦਾ ਗੇਟ ਜਿਹੜਾ ਬੰਦ ਰਹੂਗਾ ਪੱਕੇ ਤੌਰ ਤੇ। ਇਹ ਤੁਹਾਨੂੰ ਕਲੀਅਰ ਕਰਤਾ ਸੀ।
ਗੋਲਡੀ ਜੀ, ਮੈਂ ਦੋ ਹਜ਼ਾਰ।
ਪੁਲਿਸ ਬਹੁਤ ਤੇਜ਼ ਹੈ ਤੇ ਸਾਰਿਆਂ ਨੂੰ ਕਲੀਅਰ ਹੈ ਕਿ ਪਰਚੇ ਦੇ ਵਿੱਚ ਨਾਮਜ਼ਦ ਕਿਉਂ ਕੀਤਾ ਗਿਆ। ਇੱਕੋ ਇੱਕ ਮਸਲਾ ਜਗਮਨ ਸਮਰਾ, ਉਸੇ ਦਾ ਨਾਮ ਬੋਲਦਾ, ਉਸੇ ਦੀ ਵੀਡੀਓ ਕਰਕੇ ਤਾਂ ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ ਦੇ ਚੇਲੇ, ਇਹ ਭਗਵੰਤ ਮਾਨ ਸਾਹਿਬ ਨੂੰ ਇਹ ਮੈਂ ਕਹਿਣਾ ਚਾਹੁੰਦਾ ਕਿ ਭਾਈ ਤੁਹਾਡੇ ਹੀ ਬੰਦੇ ਨੇ, ਤੁਹਾਡੇ ਹੀ ਲੋਕ ਨੇ ਇਹ ਜਿਨ੍ਹਾਂ ਨੇ ਤੁਹਾਨੂੰ ਜਿਤਾਇਆ ਸੀ, ਜਿਨ੍ਹਾਂ ਤੇ ਅੱਜ ਪਰਚੇ ਦੇ ਦੇ ਉਹਨਾਂ ਦੇ ਪਰਿਵਾਰਾਂ 'ਚ ਦਹਿਸ਼ਤ ਫੈਲਾ ਕੇ ਉਹਨਾਂ ਨੂੰ ਅੰਦਰ ਤੁਸੀਂ ਜੇਲ੍ਹਾਂ ਦੇ ਵਿੱਚ ਬੰਦ ਕਰ ਰਹੇ ਹੋ। ਇਹ ਤੁਹਾਡੇ ਲੋਕ ਨੇ, ਕਿਰਪਾ ਕਰਕੇ ਇਹਨੂੰ ਬੰਦ ਕੀਤਾ ਜਾਵੇ।